ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਮੰਗਾ ਬਾਈ ਲੈ ਕੇ ਚੱਲੇ ਆ ਕਣਕ ਦੀ ਵਢਾਈ ਕਰਨ, ਨਾਲ ਜੱਸਾ ਬੌਸ। ਤੇ ਮੌਸਮ ਦੇਖੋ। ਉਹ ਕਿਹਦੇ ਜਾਣਾ ਬੜਗੁੱਜਰਾਂ? ਪਿੰਡ ਦੇ ਪਰਲੇ ਪਾਸੇ ਹੈਗਾ ਇੱਧਰ। ਕਿਸਾਨ ਭਰਾਵੋ, ਵਿਸਾਖੀ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਤੇ ਕੱਲ੍ਹ ਆਪਣੇ ਸ਼ਾਮਾਂ ਨੂੰ 5 ਕੁ ਵਜੇ ਹੋ ਗਈ ਤੀ ਬਾਰਿਸ਼, ਇਹ ਕੰਮ ਰੁਕ ਗਿਆ ਤੀ, ਅੱਧ ਵਿਚਾਲੇ ਇੱਕ ਰਹਿ ਗਿਆ ਤੀ ਆਹ ਪਲਾਟ, ਉਹਨੂੰ ਕੱਟਣ ਆਏ ਆ। ਅੱਜ ਵੀ 10, 10:30, 11 ਵਜੇ ਦੇ ਏੜ ਗੇੜ ਮਸ਼ੀਨ ਚੱਲੀ ਹੈ ਤੇ ਚੱਲ ਰਹੀ ਆ, ਬਹੁਤ ਵਧੀਆ। ਸਰਦਾਰ ਰਿੰਪਾ ਸਿੰਘ, ਪਿੰਡ ਬੜਗੁੱਜਰਾਂ, ਲੰਬੜਦਾਰ ਸਾਹਿਬ ਦੇ। ਆ ਜਵਾਨ ਆ ਉਹਦਾ, ਸਾਈਡਾਂ ਸੂਡਾਂ ਲਾਗੇ ਲੂਗੇ ਆ, ਬੁਰਜੀਆਂ ਕੋਲੋਂ ਫੜ ਰਿਹਾ ਡੱਕੇ। ਬਹੁਤ ਵਧੀਆ ਚੱਲਦੀ ਆ ਮਸ਼ੀਨ, ਮਿੱਠੀ ਮਿੱਠੀ ਚਾਲ ਤੇ ਚਲਾਈ ਜਾਣੀ ਆ ਆਪਾਂ ਨੇ, ਕੋਈ ਬਾਹਲਾ ਭਜਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਆਰਾਮ ਨਾਲ ਚੱਲਣਾ। ਸਾਰੇ ਭਰਾ ਆਪਣੇ ਵਰਗੇ ਹੀ ਨੇ, ਸਾਰਿਆਂ ਦੀ ਫਸਲ ਆਪਣੇ ਨਾਲ ਦੀ ਫਸਲ ਹੈ, ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਮੇਨ ਗੱਲ ਇਹ ਆ, ਲਾਂਭਾ ਨਹੀਂ ਆਉਣਾ ਚਾਹੀਦਾ। ਕੰਮ 2 ਕਿੱਲੇ 4 ਕਿੱਲੇ ਘੱਟ ਕਰ ਲੈਣੇ ਨੇ, ਪਰ ਲਾਂਭਾ ਨਹੀਂ ਆਉਣਾ ਚਾਹੀਦਾ। ਹਰਵਾਸ ਸਿੰਘ ਵੀ ਅੱਜ ਵਿਸਾਖੀ ਦਾ ਆਨੰਦ ਮਾਣਦਾ ਹੋਇਆ ਖੇਤਾਂ 'ਚ ਆਇਆ ਕੰਬਾਈਨ ਕੋਲ, ਕਿਉਂਕਿ ਇਹਨੂੰ 3 ਤੀਗੀਆਂ ਛੁੱਟੀਆਂ ਤੇ ਕਹਿੰਦਾ ਏਸੀ ਵਾਲੀ ਕੰਬਾਈਨ ਚੱਲਦੀ ਦੇਖਣੀ ਆ, ਪਰ ਖੜਾ ਬਾਹਰੇ ਆ, ਵਿੱਚ ਨਹੀਂ ਗਿਆ। ਅੰਦਰ ਬੈਠਣਾ, ਕਣਕ ਮਸ਼ੀਨ ਚਲਾਉਣੀ ਆ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ ਚੰਗੀ ਤਰ੍ਹਾਂ, ਸਾਰਿਆਂ ਨੂੰ। ਤੇ ਮੰਗਾ ਬਾਈ ਚਲਾ ਰਿਹਾ ਤੇ ਜੱਸਾ ਬਾਈ ਕੋਲ ਖੜਾ। ਮੰਗਾ ਕਹਿੰਦਾ ਇਹਦਾ ਨਜ਼ਾਰਾ ਕਿਉਂਕਿ ਦੂਸਰੀ ਤੇ ਹੁੰਦਾ, ਕਹਿੰਦਾ ਮਜਾਲ ਆ ਗਰਦ ਪਵੇ, ਨਾਲੇ ਕਹਿੰਦਾ ਠੰਡ 'ਚ ਬੈਠੇ ਆ, ਬਰਫ਼ 'ਚ ਲੱਗੇ। ਰਿੰਪਾ ਬਾਈ ਵੀ ਪਹੁੰਚ ਗਿਆ ਟਰੈਕਟਰ ਲੈ ਕੇ, ਸਵਰਾਜ 855। ਠੀਕ ਹੈ, ਵਧੀਆ ਹੈ, ਓਕੇ ਹੈ, ਘੈਂਟ ਹੈ। ਹਾਂ। ਦੇ ਸਵਾਲ ਹੁੰਦੇ ਨੇ ਵੀ ਡਬਲ ਥ੍ਰੈਸ਼ਰ ਕਣਕ ਮੌਕੇ ਚੂਰਾ ਤਾਂ ਨਹੀਂ ਕਰਦੀ। ਲਓ ਜੀ ਮਿੱਤਰੋ, ਤੁਹਾਡੇ ਸਾਹਮਣੇ ਆ ਲਾਂਗਾ, ਲਾਂਗਾ ਦੂਸਰੀ ਮਸ਼ੀਨ ਵਾਂਗੇ ਕਰਦੀ ਆ ਮਿੱਤਰੋ ਇਹ।
ਕਿਉਂਕਿ ਆਪਾਂ ਨੂੰ ਤੀਸਰਾ ਸੀਜ਼ਨ ਹੋ ਗਿਆ ਜਿਹੜੀ 23 ਮਾਡਲ ਹੈ, ਤੇ ਦੂਸਰਾ ਸੀਜ਼ਨ ਆਪਣਾ ਹੋ ਗਿਆ ਆ ਏਸੀ ਵਾਲੀ ਨਾਲ ਕਣਕ ਵੱਢਦਿਆਂ ਨੂੰ। ਪਿਛਲੇ ਸਾਲ ਤੁਸੀਂ ਦੇਖਿਆ ਤੀ ਆਦਮਪੁਰ ਚੱਲਦੀ ਤੀ, ਤੇ ਇਸ ਵਾਰ ਆਪਾਂ ਗਏ ਨਹੀਂ, ਝੋਨੇ 'ਚ ਵੀ ਨਹੀਂ ਗਏ। ਤੇ ਬਹੁਤ ਵਧੀਆ ਚੱਲਦੀ ਆ, ਕਿਉਂਕਿ ਆਪਣੇ ਕੋਲ ਏਰੀਆ ਉਰੀ ਹੈਗਾ ਆਪਣੇ ਜੋਗਾ, ਇਸ ਕਰਕੇ ਲੋੜ ਨਹੀਂ ਪੈਂਦੀ ਤੇ ਬਾਹਰ ਕਿਤੇ ਜਾਣ ਦੀ। ਬਾਕੀ ਠੀਕ ਹੈ, ਪੂਰੀ ਵਧੀਆ ਤੇ ਚੱਲੀ ਜਾਂਦਾ ਕੰਮਕਾਰ। ਆਪਣੇ ਕੁਛ ਏਰੀਏ ਦੇ ਵਿੱਚ ਕਣਕਾਂ ਖੜੀਆਂ ਨੇ, ਜਿਵੇਂ ਆਹ ਖੜੀ ਆ ਦੇਖੋ, ਤੇ ਕੁਛ ਡਿੱਗੀਆਂ ਵੀ ਹੋਈਆਂ ਨੇ ਜਿਹੜੀਆਂ ਪਾਣੀ ਪੂਣੀ ਲਾਉਣ ਨਾਲ ਡਿੱਗੀਆਂ। ਬਾਕੀ ਓਕੇ ਆ ਰਿਪੋਰਟ। ਨਿਬੜ ਗਿਆ ਕੰਮ ਤੇ ਹੁਣ ਇਹ ਹੀ ਵੀਰ ਦੇ ਉਧਰਲੇ ਪਾਸੇ ਜਾਣਾ, ਕਿਉਂਕਿ ਉਰੇ ਕਟਰ ਲਾ ਕੇ ਹੀ ਆਉਂਦੀ ਆ ਮਸ਼ੀਨ, ਲਾ ਕੇ ਹੀ ਜਾਂਦੀ ਆ। ਉਰੇ ਜਗ੍ਹਾ ਘੱਟ ਆ, ਜਗ੍ਹਾ ਕੋਠੇ ਕਰਕੇ ਵਿਚਾਲੇ ਕੱਲੀ ਕੰਬਾਈਨ ਕੰਬਾਈਨ ਲੰਘਦੀ ਆ, ਇਸ ਕਰਕੇ ਕਟਰ ਲਾਉਣਾ ਪੈਂਦਾ। ਤੇ ਲਾ ਰਹੇ ਨੇ ਬੰਦੇ, ਤੇ ਫਿਰ ਉਧਰ ਨੂੰ ਚੱਲਦੇ ਆ ਦੂਏ ਪਲਾਟ 'ਚ। 5620 ਮਗਰ ਪਾ ਲਈ ਤੂੜੀ ਵਾਲੀ ਮਸ਼ੀਨ ਤੇ ਚੱਲਦੇ ਆ ਲੈ ਕੇ, ਬਣਾਉਂਦੇ ਆ, ਕਰਦੇ ਆ ਸਟਾਰਟ। ਥੋੜਾ ਜਿਹਾ ਥੋਂ ਆ ਜਿਹੜੇ ਉਦਣ ਜੌਂ ਕੱਟੇ ਦੀ, ਉਹ ਲਿਆਉਂਦੇ ਆ ਬਣਾ ਕੇ, ਨਾਲੇ ਕਰਦੇ ਆ ਬਲੇਡ ਬਲੂਡ ਬਦਲਣੇ ਚੈੱਕ ਇਹਨੂੰ, ਬੰਨਿਆ ਬੰਨਿਆ ਵਾ ਕਿੱਦਾਂ ਏ, ਉੱਥੇ ਜਾ ਕੇ ਲਾਵਾਂਗੇ ਇਹਦਾ ਲੀਵਰ, ਕੀ ਕਰਦਾ ਕੀ ਨਹੀਂ। ਟਰਾਲੀ ਪਾ ਲਈ ਛੋਟੀ, ਛੋਟੀ ਵੀ ਨਹੀਂ ਹੈਗੀ, ਟਾਇਰ ਛੋਟੇ ਨੇ ਇਹਦੇ। ਇਹ ਹੌਲੀ ਜਿਹੀ ਟਰਾਲੀ ਬਣਾਈ ਵੀ ਆ ਤੂੜੀ ਖਾਤਰੇ ਹੈਗੀ। ਇਹ 12 ਫੁੱਟ ਲੰਬੀ ਆ, 6 ਫੁੱਟ ਚੌੜੀ ਆ, 12 6 ਦੀ ਟਰਾਲੀ ਆ। ਆਪਾਂ ਨੇ ਆਪੇ ਤਿਆਰ ਕਰ ਲਈ ਤੀ ਘਰੇ। ਮੱਕੀ ਵਾਲੇ ਕਟਰ ਦੇ ਪਾਏ ਵੇ ਨੇ ਇਹਨੂੰ ਟਾਇਰ 916। ਚਲਾਤਾ ਜੀ CRT 5620 ਤੂੜੀ ਵਾਲੀ ਮਸ਼ੀਨ ਤੇ। ਕੱਲ ਮੀਂਹ ਪਿਆ ਵਾ ਆਪਣੇ ਨਾਲੇ। ਦਬਦਾ ਲਾਂਗਾ ਪੂਰਾ। ਕੰਬਾਈਨ ਦੀ ਢੇਰੀ ਸੀਗੀ।
1500 ਚੱਕਰ, 16-10 ਦੀ ਪੁਲੀ। ਮੋੜ ਦੇਖ ਲਓ ਤੁਸੀਂ, ਉਰੇ ਚੱਕਰ ਘਟ ਜਾਂਦੇ ਨੇ, ਇੱਥੇ ਵੱਧ ਜਾਂਦੇ ਨੇ, ਉਰੇ ਫੇਰ ਘਟ ਜਾਂਦੇ ਨੇ। ਵਿਚਾਲੜੇ 'ਚ ਚੱਲਦਾ 65 HP ਤੇ। ਓਕੇ ਆ, ਰੀਪਰ ਦੀ ਰਿਪੋਰਟ ਘੈਂਟ ਚੱਲਦਾ। ਦੂਸਰੇ ਲੋ 'ਚ ਚੱਲਦਾ, ਇੰਨਾ ਕੁ ਤੋਰਾ ਤੇ ਇਦਾਂ ਦਾ ਲਾਂਗਾ। ਜੌਆਂ ਦਾ ਲਾਂਗਾ ਥੋੜਾ ਜਿਹਾ ਹਲਕਾ ਹੀ ਹੁੰਦਾ, ਤੁਹਾਨੂੰ ਪਤਾ ਹੀ ਆ। ਟਰਾਲੀ ਗਈ ਭਰ, 20 ਮਿੰਟ ਲੱਗੇ ਨੇ ਪੂਰੇ। ਹੁਣ ਇੱਕ ਗੇੜਾ ਵੱਜ ਗਿਆ, ਆਪਾਂ ਨੇ ਧੋ ਕੇ ਪਾ ਲੈਣਾ ਇਦਾਂ ਹੀ। ਮਿੱਤਰੋ, ਪੂਰਾ ਵਧੀਆ ਚੱਲਿਆ ਰੀਪਰ, ਘੈਂਟ। ਮਾੜੇ ਜਿਹੇ ਬਲੇਡ ਲੱਗਦੇ ਨੇ ਕਿਉਂਕਿ ਸਟਿੱਪ ਪਾਈ ਆ ਨਵੀਂ। 56 20 ਵੀ ਪੂਰਾ ਵਧੀਆ ਚੱਲਿਆ, ਘੈਂਟ ਚੱਲਿਆ ਐਨ। ਸਵੀਟ ਕਾਰਨ ਨੂੰ ਪੈ ਰਿਹਾ ਯੂਰੀਆ। ਕਹਿਵਾਂ ਪਾ ਰਹੇ ਹੋ? ਦੂਸਰਾ, ਦੂਸਰਾ ਯੂਰੀਆ। ਤੇ ਮੱਕੀ ਹਵਾ ਦੇ ਨਾਲ ਹੋ ਗਈ ਥੋੜੀ ਜੀ ਟੇਢੀ। ਦੇਖੋ, ਤੁਹਾਨੂੰ ਪਤਾ ਲੱਗੇ ਜਾਣਾ ਵੀ ਹਾਂ ਹੈਗੀ ਆ ਟੇਢੀ ਆ। ਦੇਖੋ, ਇਹ ਹੈਗੀ ਆ ਜੀ ਮਿੱਠੀ ਮੱਕੀ, ਸਵੀਟ ਕਾਰਨ। ਇਹਦੇ ਟਾਂਡੇ ਦਾ ਰੁਖ ਵੀ ਹੋਰ ਹੁੰਦਾ, ਦੂਸਰੇ ਟਾਂਡਿਆਂ ਨਾਲੋਂ ਫਰਕ ਹੁੰਦਾ। ਤੇ ਐਦਾਂ ਦੀ ਖੜੀ ਆ ਇਹ। ਤਕਰੀਬਨ ਇਹ ਦੇਖਣ ਨੂੰ ਛੋਟੀ ਲੱਗਦੀ ਹੈ, ਜਦ ਇਹਦੀ ਐਂਡ ਤੇ ਵੱਢਣ ਦੀ ਵਾਰੀ ਆਉਣੀ ਹੈ, ਇਹ ਦੂਸਰੀਆਂ ਤੋਂ ਪਹਿਲਾਂ ਕੱਟੀ ਜਾਣੀ ਹੈ। ਇਹ ਟਾਈਮ ਘੱਟ ਲੈਂਦੀ ਹੈ, 90 ਕੁ ਦਿਨ ਦੀ ਉਹ ਫਸਲ ਹੈ ਇਹ, 90-100 ਦਿਨ ਦੀ ਬਸ। ਕੈ ਥੈਲੇ ਲਿਆਏ ਤੇ ਰੱਖ ਕੇ? ਛੇ ਥੈਲੇ ਯੂਰੀਆ, 6 ਕਿੱਲੇ। ਸਹੀ ਆ ਫਿਰ ਤਾਂ।
ਇਹ ਯੂਰੀਆ ਪਾਉਂਦੇ ਦੀ, ਆਪਾਂ ਗਾਹਾਂ ਮਸ਼ੀਨ ਚੱਲਦੀ ਆ, ਉੱਥੇ ਜਾਣਾ, ਮਸ਼ੀਨ ਚੱਲ ਰਹੀ ਆ ਸਾਹਮਣੇ। ਆਹ ਦੇਖੋ ਰੋਡ ਤੇ ਖੜਾ ਏ ਟਰਾਲਾ ਤੇ ਰਿੰਪੇ ਬਾਈ ਦੇ ਲੰਬੜਦਾਰ ਸਾਹਿਬ ਦੇ ਇੱਥੇ ਚੱਲਦੀ ਆ, ਗਰਦਾ ਉੱਡ ਰਿਹਾ ਤੇ ਦਿਖਾਉਂਦੇ ਆ ਤੁਹਾਨੂੰ ਉੱਧਰ ਜਾ ਕੇ। ਬਿੱਟੂ ਬਾਈ ਦੇ ਲਾਗੀ ਜੀ ਕੰਬਾਈਨ, ਜੱਸਾ ਬਾਈ ਲਈ ਜਾਂਦਾ ਪਹਿਲਾ ਗੇੜਾ ਰੋਡ ਦੇ ਨਾਲ ਨਾਲ। ਇਹ ਥੋੜਾ ਜਿਹਾ ਖੇਤ ਡਿੱਗਿਆ ਹੋਇਆ। ਆ ਵੱਢੇ ਗਏ 8, 8.5, 8.75 ਕਿੱਲੇ ਜੋ ਵੀ ਹੈਗੇ ਰਿੰਪੇ ਬਾਈ ਵਾਲੇ। ਇੱਥੇ ਤੱਕ ਇੱਧਰ ਆ ਪਰੇ ਨੂੰ, ਇੱਧਰ ਨੂੰ ਚਲਿਆ ਜਾਂਦਾ ਵਿੱਚ ਨੂੰ ਘੇਰਾ। 4 ਕਿੱਲਿਆਂ ਦਾ ਪਰੇ ਨੂੰ ਆ, 4 ਦਾ ਪਰੇ ਨੂੰ ਆ, 7-8 ਵਿੱਘੇ ਜਗ੍ਹਾ ਏ। ਤੇ ਟਰਾਲੀ ਕੱਢ ਰਿਹਾ ਹੌਲੀ ਹੌਲੀ ਪਿਆਰ ਨਾਲ। 127 ਦਾ ਝਾੜ ਆ ਇਹ ਮਿੱਤਰੋ, ਵਧੀਆ ਝੜ ਰਹੀ ਹੈ ਇਸ ਵਾਰੀ ਕਣਕ। ਹਲੇ ਤੱਕ ਤਾਂ ਸਾਰੇ ਬੰਦੇ ਇਹੀ ਕਹਿੰਦੇ ਨੇ ਵੀ ਪੂਰੀ ਵਧੀਆ ਨਿਕਲ ਰਹੀ ਆ। ਬਿੱਟੂ ਬਾਈ ਵਿੱਚ ਸੀਗਾ, ਹੁਣ ਉੱਤਰਨ ਲੱਗਿਆ ਥੱਲੇ ਤੇ ਦਾਣੇ ਦੂਣੇ ਪਾਉਣੇ ਹੋਣਗੇ, ਟਰੈਕਟਰ ਵੀ ਲਾਉਣਾ। ਤੇ ਲਵੇ ਦਾ ਗੇੜਾ ਇਹਨਾਂ ਨੇ ਛੱਡ ਲਿਆ ਕਿਉਂਕਿ ਨਾਲ ਇਹਦੇ ਡਿੱਗੀ ਹੋਈ ਸੀਗੀ। ਜੇ ਫਿਰ ਇਹਨੂੰ ਵੱਢਦੇ ਤੇ ਤਾਂ ਫਿਰ ਉਹ ਡਿੱਗੀ ਹੋਈ ਰਹਿ ਜਾਂਦੀ ਆ। ਇਹਦੇ ਵਿੱਚ ਥੋੜੀਆਂ ਜਿਹੀਆਂ ਖੰਭੇ ਤੇ ਤਾਰਾਂ ਵੱਧ ਨੇ, ਪਲਾਟ ਦੇ ਵਿੱਚ ਬਹੁਤ ਨੇ। ਆ ਦੇਖੋ, ਆ ਸਾਰਾ ਜਾਲ ਖਾਈ ਆ ਉਰੇ। ਤੇ ਆ ਨੀਵੀਆਂ ਵੀ ਨੇ, ਘੇਰੇ ਦੋ ਕਰਨੇ ਪੈਣੇ ਨੇ ਇਹਦੇ ਪਲਾਟ ਦੇ। ਉੱਥੋਂ ਕੱਟ ਵੱਜਦਾ ਵਿਚਾਲੇ ਨੂੰ, ਕੰਬਾਈਨ ਥੱਲੇ ਦੀ ਲੰਘਦੀ ਨਹੀਂ, ਕਣਕ ਦਾ ਕੰਮ ਆ। ਆ ਖੜੀ ਆ ਟਰਾਲੀ ਤੇ ਟਰੈਕਟਰ 575। ਇੱਕ ਟੈਂਕ ਕੱਢਤਾ ਤੇ ਦੂਸਰਾ ਗੇੜਾ ਚੱਲਦਾ ਪਲਾਟ ਦੇ ਉੱਪਰ 'ਚ ਹੀ। 4 ਕਿੱਲਿਆਂ ਦੇ ਏੜ ਗੇੜ ਪਲਾਟ ਆ ਇਹ। ਕਣਕ ਦੇ ਸੀਜ਼ਨ ਦਾ ਤਾਂ ਪੂਰਾ ਹੀ ਨਜ਼ਾਰਾ ਸਮਝ ਲਓ ਮਿੱਤਰੋ। ਇੱਕ ਗਰਦਾ ਬਹੁਤ ਹੁੰਦਾ, ਇੱਕ ਗਰਮੀ ਬਹੁਤ ਹੁੰਦੀ ਹੈ। ਏਸੀ ਵਾਲੀ ਮਸ਼ੀਨ ਦਾ ਤਾਂ ਫੁੱਲ ਏ ਨਜ਼ਾਰਾ, ਪੂਰਾ ਹੀ ਨਜ਼ਾਰਾ। ਨਹੀਂ ਤਾਂ ਕੰਡ ਤੁਹਾਨੂੰ ਪਤਾ ਹੀ ਵੱਢ ਵੱਢ ਖਾ ਜਾਂਦੀ ਆ।
ਬਿੱਟੂ ਬਾਈ ਦੇ ਚੱਲਦੀ ਆ ਤੇ ਹੁਣ ਆਪਾਂ ਜਾਣਾ ਸਹੌਲੀ ਨੂੰ ਲਾਣੇਦਾਰ ਉਹਨਾਂ ਲੈ ਕੇ, ਕਿਉਂਕਿ ਰਾਤ ਨੂੰ ਅੱਜ ਪਾਣੀ ਲਾਉਣਾ ਉੱਥੇ ਦੇਖ ਕੇ, ਤੇ ਉਹਨਾਂ ਨੂੰ ਚੱਲੇ ਆ ਛੱਡਣ। ਚੱਲਦੇ ਆ ਉਰੋਂ ਆਪਾਂ ਪਿੰਡ ਨੂੰ। ਆਹ ਘੇਰਾ ਵੱਢ ਕੇ ਫੇਰ ਜਾਣਾ ਲੱਖੀ ਬਾਈ ਦੇ, 2 ਕੁ ਕਿੱਲੇ ਕੱਟਣੇ ਨੇ। ਜੱਸਾ ਹੈਗਾ ਉਰੇ। ਚੱਲਦੇ ਆ ਹੁਣ ਆਪਾਂ ਸਹੌਲੀ ਨੂੰ, ਦਿਖਾਉਂਦੇ ਆ ਤੁਹਾਨੂੰ ਉੱਥੇ ਹਨੇਰੇ 'ਚ ਮੱਕੀ। ਹਨੇਰਾ ਹੀ ਹੋ ਜਾਣਾ ਤਕਰੀਬਨ ਜਾਂਦਿਆਂ ਨੂੰ। ਮਿੱਤਰੋ, ਪਹੁੰਚ ਗਏ ਸਹੌਲੀ ਟਾਈਮ ਨਾਲ ਤੇ ਐਦਾਂ ਦੀ ਖੜੀ ਆ ਮੱਕੀ ਤੁਹਾਡੇ ਸਾਹਮਣੇ ਆ, ਕਰੋ ਦਰਸ਼ਨ। ਆ ਲਓ ਜੀ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਉਹ ਸਾਹਮਣੇ ਚੱਲਦੀ ਆ ਸਫੈਦੇ ਦੇ ਕੋਲ ਕੰਬਾਈਨ ਆ, ਦੇਖੋ ਗਰਦਾ ਉੱਡਦਾ ਉੱਪਰਲੀ ਸਾਈਡ। ਤੇ ਕੋਈ ਕਿਸੇ ਵੀਰ ਨੇ ਹਲੇ ਕਣਕ ਵੱਢੀ ਆ ਉਰੇ? ਨਹੀਂ, ਸਭ ਦੀਆਂ ਖੜੀਆਂ ਹੀ ਨੇ। ਮੱਕੀ ਕੱਦ ਸੋਹਣਾ ਕਰ ਗਈ ਤੇ ਆਹ ਪਾਣੀ ਨਾਲ ਇਹਨੇ ਪੂਰੀ ਛਾਲ ਮਾਰ ਜਾਣੀ ਆ। ਤੇ ਨਾਲ ਹਰਵਾਸ ਸਿੰਘ ਜੀ ਵੀ ਪਹੁੰਚੇ ਨੇ ਤੇ ਗਗਨਦੀਪ ਬਾਈ ਵੀ ਪਹੁੰਚਿਆ ਆ ਫਿਰਦਾ ਇੱਧਰ। ਤੇ ਸਾਹਮਣੇ ਲਾਣੇਦਾਰ ਹੋਣੀ ਗਏ ਨੇ ਸੁੱਚ ਦੇਖਣ ਵੀ ਕਿਸੇ ਭਰਾ ਦੀ ਕੱਟੀ ਨਾ ਹੋਵੇ, ਕਿਉਂਕਿ ਕਣਕ ਦਾ ਕੰਮ ਆ, ਤੁਹਾਨੂੰ ਪਤਾ ਹੀ ਆ। ਪਹੁੰਚ ਗਏ ਜੀ ਆਪਾਂ ਕੰਬਾਈਨ ਕੋਲ ਦੁਬਾਰੇ ਸਹੌਲੀ ਤੋਂ ਤੇ 9 ਕੁ ਵੱਜ ਗਏ, ਥੋੜਾ ਜਿਹਾ ਘੇਰਾ ਰਹਿੰਦਾ ਤੇ ਜੱਸਾ ਬਾਈ ਚਲਾ ਰਿਹਾ। ਪਾਣੀ ਪਿਆ ਵਾ ਲੱਗਦਾ, ਖੂੰਜਾ ਬੈਕ ਕਰ ਕਰ ਵੱਢ ਰਿਹਾ। ਲੱਖੀ ਬਾਈ ਦੇ ਚੱਲਦੀ ਆ, ਲੱਖੀ ਬਾਈ ਦੇ।